ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਯਾ ਪਿਛੇ ਤੁਸੀਂ ਮਸ਼ੀਨ ਵੇਖਣ ਦਾ ਜੇ ਚਲਦੀ ਇਹ ਆਪਾਂ ਮਸ਼ੀਨ ਲੈ ਕੇ ਆਏ ਹਾਂ ਤੇ ਇਹਦੀ ਜਿਹੜੀ ਸ਼ੁਰੂਆਤ ਆ ਮਸ਼ੀਨ ਦੀ ਕਢਾਈਆਂ ਦੀ ਡਿਜ਼ਾਈਨ ਆ ਦੀ ਜਿਹੜੀ ਆ ਉਹ ਆਪਾਂ ਸਵੇਰ ਤੋਂ ਕਰ ਦੇਣੀ ਆ ਇਧਰੋਂ ਬਾਬਾ ਜੀ ਦਾ ਖੰਡਾ ਰਾੜੀ ਕਰਣ ਦੇ ਪਿਆਰਾ ਜਿਹਾ ਆਪਾਂ ਅੰਮ੍ਰਿਤ ਕਹਿੰਦੀ ਮੈਨੂੰ ਕੁੜਤਾ ਬਣਾ ਕੇ ਦੇਓ ਉਹਦੇ ਉੱਪਰ ਵੀ ਸੇਮ ਇਦਾਂ ਡਿਜ਼ਾਈਨ ਪਾ ਕੇ ਦੇਓ ਤੇ ਹੈ ਮਤਲਬ ਆਟੋਮੈਟਿਕ ਹੀ ਇੱਕ ਤਰ੍ਹਾਂ ਦੀ ਆਪੇ ਚਲਦੀ ਆ ਤੇ ਇਹਦੇ ਵਿੱਚ ਜਿਹੜਾ ਆ ਥ्रेड ਬਦਲਨੇ ਪੈਂਦੇ ਆ ਆਪਾਂ ਨੂੰ বারবার ਕਈ ਵਾਰੀ ਤਾਂ ਘਟ ਉੱਡ ਜਾਂਦਾ ਉਹਦੀ ਕੰਪਲੇਂਟ ਵੀ ਆ ਜਾਂਦੀ ਆ ਉਹ ਵੀ ਚੀਜ਼ਾਂ ਜਿਹੜੀਆਂ ਵੇਖਣੀਆਂ ਪੈਂਦੀਆਂ ਆਪਾਂ ਨੂੰ ਬਹੁਤ ਜ਼ਿਆਦਾ ਸੋਹਣੀ ਚੀਜ਼ ਐ ਜਿਹੜੀ ਮਸ਼ੀਨ ਐ ਕਿ ਜਿਹੜੀ ਆਈ ਐ ਹੁਣ ਇੱਕ ਤੋਂ ਬਾਅਦ ਇਹਦੇ ਵਿੱਚ ਆਪਾਂ ਥ੍ਰੈਡ ਪਾਉਣਾ ਥ੍ਰੈਡ ਜਿਹੜਾ ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ ਬਾਅਦ ਡਿਟੇਲ ਤੇ ਵੀਡੀਓ ਦੇ ਦਾਂਗੇ ਇਹਦੀ ਵੀ ਤੁਹਾਨੂੰ ਟੂ ਦੀ ਪੁਆਇੰਟ ਅੱਜ ਗੱਲ ਕਰਦੇ ਆਂ ਹੈਲੋ ਗਾਇਜ਼ ਵੈਲਕਮ ਬੈਕ ਟੂ ਅਨ ਹਰ ਗੇਲ ਬਲੌਗ ਸਸਕਾਲ ਜੀ ਵੈਲਕਮ ਕਰਦੇ ਆਂ ਤੁਹਾਡਾ ਆਪਣੇ ਜਿਹੜੇ ਚੈਨਲ ਦੇ ਉੱਤੇ ਸਵਾਗਤ ਹੈ ਜੀ ਬਹੁਤ ਜ਼ਿਆਦਾ ਸਭ ਭੈਣ ਭਰਾਵਾਂ ਦਾ ਤੇ ਆਪਾਂ ਨਾਲ ਥੋੜੇ ਜੇ ਵੀ ਚੱਲਣ ਡਏ ਹਾਂ ਇਹਦਾ ਆਪਣੀ ਮਸ਼ੀਨ ਦੇ ਨਾਲ ਥੋੜੀ ਟ੍ਰੇਨਿੰਗ ਚੱਲਣ ਡਈ ਸੀ ਥੋੜਾ ਜਿਹਾ ਇਹਨੂੰ ਸਿੱਖਣ ਡਏ ਹਾਂ ਸਮਝਣ ਡਏ ਹਾਂ ਟਾਈਮ ਲੱਗਣ ਡਿਆ ਹੈ ਤੇ ਆਪਾਂ ਹੁਣ ਸ਼ੁਰੂਆਤਾਂ ਜਿਹੜੀਆਂ ਜੀਆਂ ਕਰਤੀਆਂ ਤੇ ਫ੍ਰੀ ਵੀ ਹੋ ਗਏ ਹੁਣ ਕੰਟੀਨਿਊ ਤੁਹਾਨੂੰ ਆਪਾਂ ਵੀਡੀਓ ਫੋਟੋਆਂ ਵਲੌਗ ਸਾਰਾ ਕੁਝ ਜਿਹੜੀ ਆ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ ਬਸ ਆਲਾ ਆਪਾਂ ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਆ ਪਿਛੇ ਤੁਸੀਂ ਮਸ਼ੀਨ ਵੇਖਣ ਡੇ ਤੇ ਜਲਦੀ ਇਹ ਆਪਾਂ ਮਸ਼ੀਨ ਲੈ ਕੇ ਆਏ ਹਾਂ ਤੇ ਇਹਦੀ ਜਿਹੜੀ ਸ਼ੁਰੂਆਤ ਆ ਮਸ਼ੀਨ ਦੀ ਕਢਾਈਆਂ ਦੀ ਡਿਜ਼ਾਈਨਰ ਦੀ ਜਿਹੜ ਉਹ ਆਪਾਂ ਸਵੇਰ ਤੋਂ ਕਰ ਦੇਣੀ ਆ ਕੱਲ ਤੋਂ ਜਾਨੀ ਕਿ ਜਦੋਂ ਤੁਸੀਂ ਵੀਡੀਓ ਵੇਖੋਗੇ ਉਦੋਂ ਤੋਂ ਆਪਾਂ ਸ਼ੁਰੂਆਤ ਕਰ ਦੇਣੀ ਆ ਤੇ ਇਹ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਆ ਬਾਬਾ ਜੀ ਦਾ ਅਖੰਡਾ ਬਣਾ ਕੇ ਪਿਆਰਾ ਜਿਹਾ ਸੋਹਣਾ ਜਿਹਾ ਤੇ ਬਾਕੀ ਮਸ਼ੀਨ ਬਾਰੇ ਨਾ ਬਹੁਤ ਜ਼ਿਆਦਾ ਸੁਭਾਵ ਤੇ ਮੈਸੇਜ ਹੀ ਇੰਸਟਾਗ੍ਰਾਮ ਤੇ ਵੀ ਮੇਰੇ ਕੋਲ ਬਹੁਤ ਜ਼ਿਆਦਾ ਮੈਸੇਜ ਮੈਨੂੰ ਆਉਂਦੇ ਸੀ ਕਿ ਮਸ਼ੀਨ ਕਿੰਨੇ ਦੀ ਆ ਜੀ ਕਿੱਥੋਂ ਲਈ ਮੈਂ ਅੰਮ੍ਰਿਤਸਰ ਤੋਂ ਲਈ ਆ ਜੀ ਮਸ਼ੀਨ ਇਹ ਆਈ ਆ 1,15,000 ਦੀ ਥੋੜੀ ਜਿਹੀ 바ਰਗੇਨਿੰਗ ਕਰਕੇ ਉੱਤੇ ਥੱਲੇ ਤੁਸੀਂ ਕਰ ਸਕਦੇ ਜੀ ਦੂਜੀ ਗੱਲ ਇਹ ਕਿ ਇਹਦੇ ਉੱਪਰ ਹੋਰ ਵੀ ਖਰਚੇ ਜਿਹੜੇ ਛੋਟੇ-ਮੋਟੇ ਪੈ ਜਾਂਦੇ ਆ ਮੈਂ ਇੰਸਟਾਗ੍ਰam ਤੇ YouTube ਤੇ ਸਾਰਿਆਂ ਨੂੰ 1,20,000 ਰੁਪਈਆ ਹੀ ਦੱਸਣ ਦਿਆ ਉਹਦਾ ਕਾਰਨ ਇਹ ਆ ਕਿ ਇਹਦੇ ਤੋਂ ਬਾਅਦ ਆਪਾਂ ਨੂੰ ਇਹਦੇ ਨਾਲ ਐਕਸੈਸਰੀਆਂ ਲੈਣੀ ਪੈਂਦੀ ਜਿੱਦਾਂ ਇਹਦਾ ਮਟੀਰੀਅਲ ਲੈਣਾ ਪੈਂਦਾ ਸਾਰਾ ਸਮਾਨ ਬਣਾਉਣ ਵਾਸਤੇ ਥ੍ਰੈਡ ਲੈਣੇ ਪੈਂਦੇ ਆ ਜਿਹੜਾ ਥੱਲੇ ਇਹਦੇ ਲੱਗਦਾ ਆ ਜਿਹਨੂੰ ਕਹਿੰਦੇ ਗ੍ਰੇਸ ਪੇਪਰ ਗਲਾਸ ਉੱਪਰ ਜੋੜੀਆ ਮੈਨੂੰ ਕਾਫੀ ਸਮਾਨ ਜਿਹੜਾ ਨਾਲ ਨਿਕਮੜ ਲੈਣਾ ਪੈਂਦਾ ਦੂਜੀ ਗੱਲ ਇਹ ਕਸਟਮਰ ਪੋਸਟ ਤੇ ਆ ਵੀ ਇੱਕ ਦਿਨ 'ਚ ਕਿੰਨੇ ਸੂਟ ਬਣਾ ਦਿੰਦੀ ਇੱਕ ਦਿਨ 'ਚ ਇੱਕ ਹੀ ਸੂਟ ਰੈ ਜਿਆਦਾ ਸੂਟ ਰੈਡੀ ਨਹੀਂ ਹੁੰਦੇ ਡਿਜ਼ਾਈਨ ਛੋਟਾ ਮੋਟਾ ਹੋਵੇ ਫਿਰ 2 3 ਹੋ ਜਾਂਦੇ ਆ ਪਰ ਜੇ ਘੇਰਾ ਬਾਹਾਂ ਸਾਰਾ ਬਣਾਉਂਦੇ ਜ ਤੁਸੀਂ ਫਿਰ ਇੱਕ ਡਿਜ਼ਾਈਨ ਇੱਕ ਦਿਨ ਦੇ ਵਿੱਚ ਰੈਡੀ ਹੁੰਦਾ ਤੇ ਇਹਦੇ ਵਿੱਚ ਨਾ ਇੱਕ ਹੀ ਡਿਜ਼ਾਈਨ ਜਿਹੜਾ ਜੇ ਮਤਲਬ ਇੱਕ ਸੂਟ ਹੀ ਚੰਗੀ ਤਰ੍ਹਾਂ ਜਿਹੜਾ ਨਾ ਪੂਰੇ ਦਿਨ ਦੇ ਵਿੱਚ ਰੈਡੀ ਹੁੰਦਾ ਤੇ ਹੈ ਮਤਲਬ ਆਟੋਮੈਟਿਕ ਹੀ ਇੱਕ ਤਰ੍ਹਾਂ ਦੀ ਆਪੇ ਚੱਲਦੀ ਆ ਤੇ ਇਹਦੇ ਵਿੱਚ ਜਿਹੜਾ ਆ ਥ੍ਰੈਡ ਬਦਲਨੇ ਪੈਂਦੇ ਆ ਆਪਾਂ ਨੂੰ ਬਾਰ ਬਾਰ ਕਈ ਵਾਰੀ ਧਾਗਾ ਟੁੱਟ ਜਾਂਦਾ ਉਹਦੀ ਕੰਪਲੇਂਟ ਵੀ ਆ ਜਾਂਦੀ ਆ ਉਹ ਵੀ ਚੀਜ਼ਾਂ ਜਣੀਆਂ ਵੇਖਣੀਆਂ ਪੈਂਦੀਆਂ ਆਪਾਂ ਨੂੰ ਹੁਣ ਜਿੱਦਾਂ ਆ ਵੇਖਿਓ ਇੱਧਰ ਲੈਓ ਹੁਣ ਜਿੱਦਾਂ ਆਪਾਂ ਸ਼ੁਰੂਆਤ ਕੀਤੀ ਆ ਬੱਬਾ ਜੀ ਦਾ ਖੰਡਾ ਬਣਾਉਣ ਲੱਗੇ ਆਪਾਂ ਇਸ ਤੋਂ ਪਹਿਲਾਂ ਆਪਾਂ ਜਿਹੜੀ ਹੈਗੀ ਆ ਵੇਖਿਓ ਇਹਦੇ ਵਿੱਚ ਆਉਂਦੀ ਹੈ ਵੋਬਨ ਥ੍ਰੈਡਰ ਮੇ ਨਾਟ ਸਫੀਸ਼ੈਂਟ ਇਹ ਹੁੰਦਾ ਜਿਹੜੀ ਆਪਾਂ ਥੱਲੇ ਫਿਰ ਕੀ ਭਰਦੇ ਆ ਇਹਦੇ ਉਹ ਜਦੋਂ ਖਤਮ ਹੋ ਜਾਂਦੀ ਹੈ ਇਹਨੇ ਆਟੋਮੈਟਿਕ ਸਟਾਪ ਹੋ ਜਾਣਾ ਦੂਜੀ ਗੱਲ ਇਹ ਆ ਇਹਨੂੰ ਜਿਹੜੀਆਂ ਰੀਲਾਂ ਲੱਗਦੀਆਂ ਇਹਨੂੰ ਜਿਹੜੀਆਂ ਰੀਲਾਂ ਲੱਗਦੀਆਂ ਨੇ ਉਹ ਸਾਰੀਆਂ ਕਿੱਦਾਂ ਲੱਗਣੀਆਂ ਕਿਵੇਂ ਪੈਣੀਆਂ ਇਹ ਫਰੇਮ ਹੈ ਫਰੇਮ ਦੇ ਉੱਤੇ ਡਿਜ਼ਾਈਨ ਕਿੱਦਾਂ ਫਿੱਟ ਹੁੰਦਾ ਆ ਇਹਦੇ ਨਾਲ ਛੋਟਾ ਫਰੇਮ ਆਉਂਦਾ ਛੋਟੇ ਫਰੇਮ ਦੇ ਉੱਤੇ ਡਿਜ਼ਾਈਨ ਜਿਹ ਉਹ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਬਾਕੀ ਰੀਲਾਂ ਜਿਹੜੀਆਂ ਉਹ ਨਾਲ ਲੈ ਕੇ ਆਪਾਂ ਨੂੰ ਆਉਣੀਆਂ ਪੈਂਦੀਆਂ ਇਹ ਨਾਲ ਦੀ ਕੁਝ ਵੀ ਮਿਲਦਾ ਇਹਦੇ ਇਸ ਦੋਸਾਕ ਪੈਨ ਡਰਾਈਵ ਤੱਕ ਵੀ ਜਿਹੜੇ ਆ ਉਹ ਨਾਲ ਨਹੀਂ ਮਿਲਦੀ ਇਹਦੇ ਉਹ ਵੀ ਆਪਾਂ ਨੂੰ ਆਪ ਹੀ ਲੈਣੀ ਪੈਂਦੀ ਹੈ ਤੇ ਹੁਣ ਜਿੱਦਾਂ ਇਹਦੀ ਜਿਹੜੀ ਫਿਰਕੀ ਖਤਮ ਹੋ ਗਈ ਉਹ ਵੀ ਤੁਹਾਨੂੰ ਮੈਂ ਦੱਸਦਾ ਬੜੀ ਵਧੀਆ ਸਿਸਟਮ ਇਹਦਾ ਆਟੋਮੈਟਿਕ ਹੀ ਰੀਫਿਲ ਹੋ ਜਾਂਦੀ ਹੈ ਤੇ ਮੈਂ ਇਸੇ ਧਾਗੇ ਦੇ ਨਾਲ ਲੱਗਾ ਇਹਦੀ ਫਿਲਿੰਗ ਕਰਨ ਕਾਰਨ ਇਹ ਕਿ ਇਹਦੇ ਨਾਲ ਦਾ ਸੇਮ ਮੇਰੇ ਕੋਲ ਹੈ ਨਹੀਂਗਾ ਇਸ ਟਾਈਮ ਤੇ ਥ੍ਰੈਡ ਜਿਹੜਾ ਨਾ yellow ਤੇ ਮੈਂ ਚਾਹੁੰਦਾ ਕਿ ਇਹਦੇ ਵਿੱਚ ਨਾ ਥੱਲੇ ਆ ਪਹਿਲਾਂ ਇੱਕ ਥੋੜੀ ਜਿਹੀ ਮੈਂ ਚਲਾਈ ਥੋੜ ਕੋਸ਼ਿਸ਼ ਮੇਰੀ ਇਹ ਕਿ ਮੈਂ ਸੇਮ ਹੀ ਦਵਾ ਹੁੰਦਾ ਮੇਰੇ ਨਾਲ ਚਲਾ ਕੇ ਇਹਨੂੰ ਮੈਂ ਇੱਕ ਮਿੰਟ ਦਾ ਸਟਾਰ ਇਹ ਇਹ ਟੁੱਟਾ ਕੇ ਕੱਢ ਦਿੰਦੇ ਨੇ ਆਟੋਮੈਟਿਕ ਹੀ ਸਾਰਾ ਕੁਝ ਹੈ ਮੈਨੂੰ ਫੁੱਲੀ ਆਟੋਮੈਟਿਕ ਆ ਪਰ ਇਹ ਹੈ ਕਿ ਫਿਰ ਵੀ ਆਪਾਂ ਨੂੰ ਇੱਕ ਜਣੇ ਨੂੰ ਇਹਦੇ ਨਾਲ ਜਿਹੜਾ ਆ ਉਹ ਰਹਿਣਾ ਹੀ ਪੈਂਦਾ ਆ ਇਹ ਨਹੀਂ ਕਿ ਚਲਾ ਕੇ ਤੇ ਆਪਾਂ ਕਹਿ ਲਈਏ ਕਿ ਅੱਧਾ ਘੰਟਾ 15 20 ਮਿੰਟਾਂ ਘੰਟਾ ਆਪਾਂ ਕੰਮ ਕਰ ਲਈਏ ਨਹੀਂ ਇਦਾਂ ਨਹੀਂ ਹੁੰਦਾ ਇਹ ਤੁਹਾਨੂੰ ਇਹਦੇ ਨਾਲ ਕੋਲ ਰਹਿਣਾ ਹੀ ਪੈਣਾ ਹੈ ਕਿਉਂਕਿ ਬਹੁਤ ਜ਼ਿਆਦਾ ਸਭਾਲ ਜਿਹੜੇ ਹੋ ਇਹੀ ਆ ਇਹ ਪਾਜੀ ਆਪੇ ਡਿਜ਼ਾਈਨ ਬਣਾਉਂਦੀ ਐ ਇਹ ਆਪੇ ਸੂਟ ਕੱਢਦੀ ਐ ਕੱਢਦੀ ਆਪੇ ਹੀ ਐ ਬਣਾਉਂਦੀ ਵੀ ਆਪੇ ਹੀ ਆ ਪਰ ਨਾਲ ਰਹਿਣਾ ਪੈਂਦਾ ਕਮਾਂਡ ਦੇਣੀ ਪੈਂਦੀ ਐ ਇਹਨੂੰ ਥ੍ਰੈਡ ਚੇਂਜ ਕਰਨੇ ਪੈਂਦੇ ਆ ਰੀਲਾਂ ਚੇਂਜ ਕਰਨੇ ਪੈਂਦੇ ਆ ਟਾਈਮ ਦੇਣਾ ਪੈਂਦਾ ਗੱਲ ਕਾਦੀ ਕੇ ਇਹ ਤੁਹਾਨੂੰ ਮੈਂ ਦਿਖਾਉਣਾ ਇਹਨੂੰ ਇਹਦੀ ਜਿਹੜੀ ਆ ਇਹ ਫਿਰਕੀ ਜਿਹੜੀ ਉਹ ਕਿੱਥੇ ਆ ਇਹ ਆ ਰਹੀ ਐ ਦੀ ਇਹਨੂੰ ਬਾਹਰ ਕੱਢ ਲੈਣਾ ਇਹ ਆ ਜਿਹੜਾ ਥ੍ਰੈਡ ਆ ਇਹ ਜੇ ਤੂੰ ਤੁਸੀਂ ਖੋਲਣਾ ਨੂੰ ਖੋਲਦੇ ਹੋ ਨਹੀਂ ਤਾਂ ਭਾਵੇਂ ਦੇ ਉੱਤੇ ਵੀ ਕਰਦੇ ਹੋ ਵੈਸੇ ਕੋਸ਼ਿਸ਼ ਤੇ ਇਹ ਕਰਿਆ ਕਰੋ ਕਿ ਖੋਲ ਹੀ ਲਿਆ ਕਰੋ ਪਰ ਹੁਣ ਆਪਣੇ ਕੋਲ ਟਾਈਮ ਘੱਟ ਆ ਤੇ ਇਹ ਇਧਰੋਂ ਇਹਦੇ ਨਾਲ ਥ੍ਰੈਡ ਜਿਹੜਾ ਇਹਨੂੰ ਚੜਾ ਕੇ ਇਹਨੂੰ ਚੜਾ ਕੇ ਇਹਦੇ ਨਾਲ ਕਰਦੇ ਹੋ ਇਹਨੂੰ ਟਾਈ ਜਿਹੜਾ ਐਕਸਟਰਾ ਬਾਹਰ ਦਾ ਉਹਨੂੰ ਥੋੜਾ ਜਿਹਾ ਕੱਟ ਲੋ ਜਿਹੜਾ ਵਿੱਚ ਬਾਅਦ ਵਿੱਚ ਤੁਹਾਨੂੰ ਪ੍ਰਾਬਲਮ ਨਾ ਕਰੇ ਤੇ ਇਹਨੂੰ ਥੋੜਾ ਜਿਹਾ ਪ੍ਰੈਸ ਕਰ ਦੇਣਾ ਪ੍ਰੈਸ ਕਰੋਗੇ ਇਹਦੇ ਵਿੱਚ ਆਟੋਮੈਟਿਕ ਹੀ ਆਪਣੇ ਸਾਈਨ ਆ ਗਿਆ ਇਹਦਾ ਪੀ ਇਹਨੂੰ ਜਿਹੜੀ ਵਾਈਂਡਿੰਗ ਆ ਉਹਦੀ ਚੱਲੂਗੀ ਹੁਣ ਇਧਰੋਂ ਕਰ ਦਨੇ ਸਟਾਰਟ ਤੁਸੀਂ ਹੁਣ ਆਹ ਰੀਲ ਦੇ ਉੱਤੋਂ ਥ੍ਰੈਡ ਜਿਹੜਾ ਉਹਦੇ ਤੇ ਆਟੋਮੈਟਿਕ ਭਰਦਾ ਇਹਨਾਂ ਫੰਕਸ਼ਨ ਤੇ ਬਹੁਤ ਜ਼ਿਆਦਾ ਵਧੀਆ ਹੈ ਇਹਦੇ ਇਹਦੇ ਵਿੱਚ ਮਤਲਬ ਹੈ ਆਟੋਮੈਟਿਕ ਵਾਲਾ ਸਿਸਟਮ ਨਹੀਂ ਪਰ ਫਿਰ ਵੀ ਇੱਕ ਬੰਦੇ ਨੂੰ ਮੈਨੂਅਲੀ ਇਹਦੇ ਉੱਤੇ ਆਪਰੇਟ ਰਹਿਣਾ ਪੈਂਦਾ ਕਰਨ ਵਾਸਤੇ ਜੀ ਬਹੁਤ ਸ਼ਾਂਦਰ ਹੈ ਤੇ ਕੋਈ ਸ਼ੱਕ ਨਹੀਂ ਕਿ ਸਫਾਈ ਸਫਾਈ ਘੜਾਈਆਂ ਦੀ ਬਹੁਤ ਜ਼ਿਆਦਾ ਸੋਹਣੀ ਮੈਂ ਤੁਹਾਨੂੰ ਸਵੇਰੇ ਵੀ ਦਿਖਾਉਂਗਾ ਹਮੇਸ਼ਾ ਦਿਖਾਉਣਾ ਆ ਵੇਖਿਓ ਇਹ ਆਪਾਂ ਖੰਡਾ ਬਣਾਉਂਦੇ ਹਾਂ ਬਾਬਾ ਜੀ ਦਾ ਤੇ ਬਹੁਤ ਜ਼ਿਆਦਾ ਜਿਹੜੀ ਸਫਾਈ ਆ ਫਰੈਡ ਦੀ ਆ ਸਾਰੀ ਜਿਹੜੀ ਆ ਇਹ ਸਾਰਾ ਕਵਰ ਹੋ ਜਾਣਾ ਹੈ ਜੇ ਸਾਰੀ ਫਿਨਿਸ਼ਿੰਗ ਜਿਹੜੀ ਹੈ ਦੀ ਫਾਈਨਲ ਟੱਚ ੜਾਉਣਾ ਮੈਂ ਤੁਹਾਨੂੰ ਲਾਖ ਦੇ ਵਿੱਚ ਦਿਖਾਵਾਂਗਾ ਇਹ ਜਦੋਂ ਇਹ ਹੋ ਜਾਂਦੀ ਹੈ ਫਿਲ ਹੋ ਜਾਂਦੀ ਹੈ ਇਹ ਆਟੋਮੈਟਿਕ ਸਟਾਪ ਹੋ ਜਾਂਦੀ ਹੈ ਇਧਰੋਂ ਤੁਸੀਂ ਸਟਾਪ ਕਰਕੇ ਤੁਹਾਡਾ ਕੱਟ ਕੇ ਇਹਨੇ ਦੁਬਾਰੇ ਫਿਰ ਲਾ ਸਕਦੇ ਜੀ ਇਹਦੇ ਵਿੱਚ ਤੁਸੀਂ ਕੱਚਾ ਫਰੈਡ ਵੀ ਯੂਜ਼ ਕਰ ਸਕਦੇ ਜੇ ਨਾਰਮਲ ਰੀਲ ਵੀ ਯੂਜ਼ ਕਰ ਸਕਦੇ ਜੇ ਥੰਡੇ ਜਿਹੜੀ ਫਿਰਕੀ ਭਰਦੇ ਆਪਾਂ ਜਦੋਂ ਸਟਾਪ ਹੋ ਗਈ ਤੁਹਾਨੂੰ ਬ੍ਰੇਕ ਲਾਓ ਸਪਾਉਡਾ ਫਰੇਮ ਨੂੰ ਲਾ ਦੋ ਉਦਾਂ ਹੀ ਸੇਮ ਲੱਗਣੀ ਉਦਾਂ ਹੀ ਆ ਇਹ ਅਸਟਰ ਥ੍ਰੈਡ ਜਿਹੜੇ ਇਹਨਾਂ ਨੂੰ ਤੇ ਆ ਇਹਦਾ ਸੇਮ ਇਹਦੀ ਨਾਰਮਲ ਦੂਜੀਆਂ ਮਸ਼ੀਨਾਂ ਵਾਂਗੂ ਹੀ ਆ ਇਹਨੂੰ ਕੀਤਾ ਬੰਦ ਤੇ ਇਹ ਫਰੇਮ ਨੂੰ ਕੀਤਾ ਆਪਾਂ ਫੇਰ ਉੱਥੇ ਫਿੱਟ ਇਹਨਾਂ ਬਾਰੇ ਸਾਰੀ ਡਿਟੇਲ ਵੀਡੀਓ ਜਿਹੜੀ ਤੁਹਾਨੂੰ ਆਪਾਂ ਬਾਅਦ ਵਿੱਚ ਹੌਲੀ ਹੌਲੀ ਦਿੰਦੇ ਰਾਵਾਂਗੇ ਵੰਦੇ ਰਿਓ ਕਿਉਂਕਿ ਬਹੁਤ ਜ਼ਿਆਦਾ ਸੋਹਣੀ ਚੀਜ਼ ਐ ਜਿਹੜੀ ਮਸ਼ੀਨ ਐ ਕਿ ਜਿਹੜੀ ਆਈ ਆ ਉਨੇ ਤੋਂ ਬਾਅਦ ਇਹਦੇ ਵਿੱਚ ਆਪਾਂ ਥ੍ਰੈਡ ਪਾਉਣਾ ਹੈ ਥ੍ਰੈਡ ਜਿਹੜਾ ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ ਬਾਅਦ ਡਿਟੇਲ ਚ ਵੀਡੀਓ ਦੇ ਦਾਂਗੇ ਇਹਦੀ ਵੀ ਤੁਹਾਨੂੰ ਟੂ ਦੀ ਪੁਆਇੰਟ ਅੱਜ ਗੱਲ ਕਰਦੇ ਆ ਇਹਦੇ ਆ ਤਿੰਨ ਚਾਰ ਸਟੈਪ ਹੁੰਦੇ ਆ ਥ੍ਰੈਡ ਪਾਉਣ ਦੇ ਇਧਰੋਂ ਉਹ ਵੀ ਸਾਰਾ ਕੁਝ ਜਿਹੜਾ ਮੈਂ ਤੁਹਾਨੂੰ ਹੌਲੀ ਹੌਲੀ ਸਾਰੀ ਡਿਟੇਲ ਦੱਸ ਦੂੰਗਾ ਫਿਲਹਾਲ ਆਪਾਂ ਜਿਹੜਾ ਟੂ ਦੀ ਪੁਆਇੰਟ ਚੱਲਾਂਗੇ ਇਹਦੇ ਚ ਤੁਸੀਂ ਮੈਨੂਅਲ ਵੀ ਪਾ ਸਕਦੇ ਜੇ ਤੇ ਇਹਦੇ ਨਾਲ ਆਟੋਮੈਟਿਕ ਸਿਸਟਮ ਵੀ ਲੱਗਾ ਉਹ ਵੀ ਤੁਸੀਂ ਪਾ ਸਕਦੇ ਦੋਵੇਂ ਤਰੀਕੇ ਸਾਰੇ ਤੁਹਾਨੂੰ ਮੈਂ ਸਮਝਾਉਂਗਾ ਇੱਥੋਂ ਆਪਾਂ ਕਰਨਾ ਸਟਾਰਟ ਇਹਨੂੰ ਇਹ ਜਿੱਥੋਂ ਛੱਡਿਆ ਸੀ ਇਹਨੇ ਉੱਥੋਂ ਹੀ ਫੇਰ ਸਟਾਰਟ ਕਰ ਦਿੰਨਾ ਆਪਾਂ ਇਹ ਜਦੋਂ ਬੰਦ ਕਰਾਂਗੇ ਸਾਰਾ ਬਣੂਗਾ ਤੇ ਇਹਨੂੰ ਟਾਈਮ ਜਿਹੜਾ ਇਹ ਉੱਥੋਂ ਅੰਦਰ ਟਾਈਮ ਜਿਹੜਾ 57 ਮਿੰਟ ਅੰਦਰ ਅੰਦਰ ਇਹਨੂੰ 57 ਮਿੰਟ ਵਿੱਚ ਪੂਰੀ ਰੈਡੀ ਹੋ ਜਾਣਾ ਇਦਾਂ ਬਾਬਾ ਜੀ ਦਾ ਖੰਡਾ ਰੈਡੀ ਕਰ ਲੈ ਪਿਆਰਾ ਜਿਹਾ ਆਪਾਂ ਮੰਦ ਕਹਿੰਦੀ ਮੈਂ ਮੈਨੂੰ ਕੁੜਤਾ ਬਣਾ ਕੇ ਦਿਓ ਉਹਦੇ ਉੱਪਰ ਵੀ ਸੇਮ ਇਦਾਂ ਡਿਜ਼ਾਈਨ ਪਾ ਕੇ ਦਿਓ ਵੀ ਆਪਾਂ ਬਣਾ ਕੇ ਪਾ ਕੇ ਦਿਤਾ। ਇਹ ਜੇ ਹੁਣ ਤੁਸੀਂ ਮਤਲਬ ਕੋਈ ਵੀ ਹੁਣ ਜਿੱਦਾਂ 57 ਮਿੰਟ ਦਾ ਇਹਨੇ ਟਾਈਮ ਦਿੱਤਾ ਜੇ ਥ੍ਰੈਡ ਨਾ ਟੁੱਟੇ ਜਾਂ ਵਿੱਚ ਕੋਈ ਵੀ ਇਹਦੇ ਨਾਲ ਕੋਈ 192 ਦੀ ਪ੍ਰੋਬਲਮ ਆਵੇ ਫਿਰ ਤੁਸੀਂ ਆਪਣਾ ਕੰਮ ਬਜੇ ਨਾ ਕਰ ਸਕਦੇ ਕਿਉਂਕਿ ਇਹਦੇ ਵਿੱਚ ਥ੍ਰੈਡ ਥਰਡੀ ਰੀਲ ਜਿਹੜੀ ਫਿਰਕੀਆਂ ਉਹ ਵੀ ਮੁੱਕਣੀ ਹੈ ਥ੍ਰੈਡ ਵੀ ਹੋ ਸਕਦਾ ਟੁੱਟੇ ਤਾਂ ਡਾ ਕਰੇ ਅੜ ਜੇ ਜਾਂ ਕੋਈ ਪ੍ਰੋਬਲਮ ਹੋ ਜੇ ਉਦਾਂ ਇੰਝ ਕੋਈ ਪ੍ਰੋਬਲਮ ਨਹੀਂ ਹੁਣ ਇਹ ਆਟੋਮੈਟਿਕ ਹੈ। ਤੁਹਾਨੂੰ ਕੋਈ ਕਰਨ ਦੀ ਲੋੜ ਨਹੀਂ ਮੈਂ ਵੀ ਆ ਵੇਖੋ ਪਿੱਛੇ ਖੜਾ ਹਾਂ ਇਹ ਚੱਲਣ ਦੀ ਹੈ ਇਹਨੂੰ ਕੋਈ ਹੱਥ ਲਾਉਣ ਦੀ ਲੋੜ ਨਹੀਂ ਬਕਰਤ ਕਰਨ ਦੀ ਤੇ ਕੁੱਲ ਮਿਲਾ ਕੇ ਕੁੱਲ ਮਿਲਾ ਕੇ ਮੈਨੂੰ ਮਤਲਬ ਪਰਸਨਲੀ ਮੈਨੂੰ ਵਧੀਆ ਲੱਗੀ ਆ ਕਾ ਅੱਗੇ ਅੱਗੇ ਵੇਖਦੇ ਹਾਂ ਹੋਰ ਇਹਦੇ ਨਾਲ ਐਕਸਪੀਰੀਅੰਸ ਜਿਹੜਾ ਕਦਾਂ ਦਾ ਰਹਿੰਦਾ ਤੇ ਬਾਕੀ ਮੈਂ ਤੁਹਾਨੂੰ ਡਿਟੇਲ ਜਿਹੜੀ ਸਾਰੀਆਂ ਵੀਡੀਓ ਪੋਸਟ ਕਰਦਾ ਰਹੂੰਗਾ ਤੇ ਇਹ ਛੋਟੀ ਜਿਹੀ ਡਿਟੇਲ ਤੇ ਛੋਟੀ ਜਿਹੀ ਬੇਨਤੀ ਇਹ ਹੈ ਕਿ ਅਮਰਸਰੋਂ ਵੀ ਮਿਲ ਜਾਂਦੀ ਜੇ ਪਰ ਐਡਵਾਂਸ ਬੁਕਿੰਗ ਕਰਾਉਣੀ ਪੈਂਦੀ ਜੇ ਹੋ ਸਕਦਾ ਤੁਹਾਨੂੰ ਹਫਤੇ 'ਚ ਮਿਲੇ ਹੋ ਸਕਦਾ 15 ਦਿਨਾਂ 'ਚ ਮਿਲੇ ਤੇ ਬਾਕੀ ਮੈਨੂੰ ਫੋਨ ਮੈਸੇਜ ਕਰ ਲਿਓ ਜੇ ਕਿਸੇ ਨੂੰ ਨਾਮ ਪਤਾ ਲੱਗੂਗਾ ਕਿਉਂਕਿ ਮੈਨੂੰ ਨਾ ਕਾਫੀ ਗਰੁੱਪਾਂ ਦੇ ਵਿੱਚ ਕਾਫੀ ਮੈਸੇਜ ਇਦਾਂ ਦੇ ਆਉਣ ਡੇ ਪਏ ਆ ਜਿਹੜੀਆਂ ਕਈ ਭੈਣਾਂ ਕਹਿਣ ਲੀਆਂ ਅਸੀਂ ਸੇਲ ਕਰਨੀ ਆ ਜਾਂ ਅਸੀਂ ਵੱਡੀ ਮਸ਼ੀਨ ਲਿਆਉਣੀ ਆ ਛੋਟੀ ਅਸੀਂ ਸੇਲ ਕਰਦਣੀ ਮੈਨੂੰ ਫੋਨ ਮੈਸੇਜ ਕਰ ਲਿਓ ਮੈਂ ਤੁਹਾਨੂੰ ਕੰਟੈਕਟ ਨੰਬਰ ਦੇ ਦਿੰਦਾ ਇਹ ਹੁਣ ਜਿੱਦਾਂ ਤੁਸੀਂ ਵੇਖ ਲਿਆ ਇਹ ਖੰਡਾ ਜਿਹੜਾ ਬਾਬਾ ਜੀ ਦਾ ਇਹ ਕੰਪਲੀਟ ਹੋ ਗਿਆ ਤੇ ਇਹਦੀ ਤੁਸੀਂ ਸਫਾਈ ਵਰਕ ਦੀ ਜਿਹੜੀ ਜੇ ਉਹ ਵੇਖ ਸਕਦੇ ਜੇ ਵੇਖੋ ਕਿੰਨਾ ਜਿਆਦਾ ਸੋਹਣਾ ਤੇ ਕਿੰਨੀ ਸਫਾਈ ਦੇ ਨਾਲ ਇਹਨੇ ਕੰਮ ਕੀਤਾ ਮਸ਼ੀਨ ਨੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਆਟੋਮੈਟਿਕ ਵੀ ਆ ਤੇ ਕਹ ਲੋ ਕਿ ਇਸ ਇਹਦੇ ਨਾਲ ਰਹਿਣਾ ਵੀ ਪੈਂਦਾ ਤੇ ਇਹ ਥ੍ਰੈਡ ਦੀਆਂ ਸਫਾਈਆਂ ਬਹੁਤ ਸ਼ਾਨਦਾਰ ਆ ਬਹੁਤ ਜ਼ਿਆਦਾ ਸ਼ਾਨਦਾਰ ਤੇ ਆ ਆ ਮਸ਼ੀਨ ਸਾਡੇ ਕੋਲ ਜਿਹੜੀ ਕੰਮ ਕਰਦੀ ਆ ਕਢਾਈ ਦਾ ਬਹੁਤ ਜ਼ਿਆਦਾ ਵਧੀਆ ਤੇ ਬਾਕੀ ਫਿਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਬਾਏ ਬਾਏ ਸਸਕਾਲ ਧੰਨਵਾਦ